ਸਾਡੇ ਲਈ ਤਾਂ ਕੁਝ ਵੀ ਨਹੀਂ ਹੈ ਇਹ, ਜੋ ਪ੍ਰਮਾਤਮਾ ਨੇ ਸਾਨੂੰ ਦਿੱਤਾ ਹੈ ਨਾ ਗੁਰੂ ਨਾਨਕ ਦੇਵ ਜੀ ਨੇ, ਇਹ ਤੇ ਸਾਡੇ ਲਈ ਕੁਝ ਵੀ ਨਹੀਂ ਉਹਨਾਂ ਵਾਸਤੇ। ਇਹ ਤੇ ਸਾਡਾ ਫਰਜ਼ ਬਣਦਾ ਹੈ। ਇੰਨੀ ਦੂਰੋਂ ਸੰਗਤ ਚੱਲ ਕੇ ਆਉਂਦੀ ਹੈ, ਇਹ ਤਾਂ ਇੰਨਾ ਕਿਤੇ ਉਪਰਾਲਾ ਕੁਝ ਵੀ ਨਹੀਂ।
ਸੋ
ਉੱਥੋਂ ਖਡਿਆਲਾ ਸੈਣੀਆਂ ਤੋਂ 1 ਤਰੀਕ ਨੂੰ ਚੱਲਦੀ ਉੱਥੇ ਸੰਗਤ, ਫਿਰ ਸਾਡੇ ਇੱਥੇ ਅੱਜ ਪਹੁੰਚਣਾ ਇਹਨਾਂ ਨੇ, ਕੱਲ ਨੂੰ ਉਹਨਾਂ ਨੇ ਡੇਰਾ ਬਾਬਾ ਨਾਨਕ ਪਹੁੰਚਣਾ। ਉਹਨਾਂ ਨੇ ਆਉਣਾ ਸੰਗਤ ਦੇ ਰੂਪ ਵਿੱਚ ਨਾ, ਇਹ ਸਾਰੀ ਸੰਗਤ ਜੋ ਆ ਉਹ ਬਾਬਾ ਜੀ ਦੇ ਰੂਪ ਦਾ। ਚਲੋ ਜੋ ਸਾਡੀ ਮਨ ਵਿੱਚ ਤਮੰਨਾ ਸੀ ਨਾ, ਬਾਬਾ ਅਰਦਾਸ ਕੀਤੀ ਉਹ ਪੂਰੀ ਹੋਈ, ਫਿਰ ਉਹਦੇ ਸ਼ੁਕਰਾਨੇ ਵਜੋਂ। ਹਾਂਜੀ, ਬਹੁਤ ਕੁਝ ਦਿੱਤਾ ਸਾਨੂੰ ਬਾਬਾ ਜੀ ਨੇ।
ਇਹ ਤੇ ਜੀ ਸਾਡੇ ਵਾਸਤੇ ਕੁਝ ਵੀ ਨਹੀਂ ਹੈ, ਹੈਨਾ। ਆਏ ਪਰਮਾਤਮਾ ਨੇ ਸਾਡੇ ਤੇ ਇੰਨੀ ਵੱਡੀ ਕਿਰਪਾ ਕੀਤੀ ਹੈ, ਇਹ ਤੇ ਕੁਝ ਵੀ ਨਹੀਂ ਹੈ ਤੇ ਇੱਕ ਮਾਮੂਲੀ ਚੀਜ਼ ਹੈ ਜਿਹੜੇ ਅਸੀਂ ਦਰਵਾਜ਼ੇ ਖੁੱਲੇ ਛੱਡਨੇ ਆ। ਵੇਖੋ ਲੋਕਾਂ ਦੇ ਪੈਰ ਸੁੱਜੇ ਹੁੰਦੇ ਜਿਹੜੇ ਆਉਂਦੇ ਨੇ, ਹਨਾ। ਸੰਗਤ ਇੰਨੀ ਇੰਨੀ ਦੂਰੋਂ ਆਉਂਦੀ ਹੈ ਤੇ ਅਸੀਂ ਤੇ ਰਾਹ ਸਾਡੇ ਅੱਖਾਂ ਪੱਕ ਜਾਂਦੀਆਂ ਨੇ ਸਾਲ ਪੂਰਾ ਇਹਨਾਂ ਨੂੰ ਉਡੀਕਦਿਆਂ ਨੂੰ ਕਿ ਇਹ ਆਉਣ ਤੇ ਇਹਨਾਂ ਦੇ ਦਰਸ਼ਨ ਕਰੀਏ, ਹੈਨਾ। ਤੇ ਇਸ ਟਾਈਮ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਤੇ ਮੇਰੇ ਬੇਟੇ ਤੇ ਬੇਟਾ ਬੇਟੀ ਆਸਟ੍ਰੇਲੀਆ, ਇੱਕ ਬੇਟਾ ਕੈਨੇਡਾ, ਬੱਚੇ ਬਾਹਰ ਹੀ।
ਬਾਬੇ ਨਾਨਕ ਦੀ ਕਿਰਪਾ ਹੋਈ ਫਿਰ ਬਹੁਤ।
ਹਾਂ, ਬਹੁਤ ਕਿਰਪਾ ਪ੍ਰਮਾਤਮਾ ਦੀ, ਬਹੁਤ ਕਿਰਪਾ ਹੈ, ਉਹਨੇ ਦਿੱਤਾ। ਹਾਂ, ਪ੍ਰਮਾਤਮਾ ਨੇ ਸਾਨੂੰ ਫਰਸ਼ਾਂ ਤੋਂ ਅਰਸ਼ਾਂ ਤੇ ਲਿਆਂਦਾ ਹੈ, ਇਸੇ ਬਾਬੇ ਨਾਨਕ ਨੇ ਹੀ। ਤੇ ਇਸ ਵੇਲੇ ਅਸੀਂ ਉਹਦੀਆਂ ਖੁਸ਼ੀਆਂ ਜਿਹੜੀਆਂ ਉਹ ਪ੍ਰਾਪਤ ਕਰਨਾ ਚਾਹੁੰਦੇ ਆ, ਇਹ ਵੰਡ ਕੇ ਲੰਗਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਗਤ ਗੁਰੂ ਧੰਨ ਗੁਰੂ ਨਾਨਕ ਨਿਰੰਕਾਰ ਪਾਤਸ਼ਾਹ ਜੀ ਜੋ ਸਾਲਾਨਾ ਜੋੜ ਮੇਲਾ ਸ੍ਰੀ ਚੋਲਾ ਸਾਹਿਬ ਪਹੁੰਚ ਰਹੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਸੇਵਾ ਸਿੰਘ ਜੀ ਡੇਰਾ ਕਾਰ ਸੇਵਾ ਖਡੂਰ ਸਾਹਿਬ ਵੱਲੋਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਂਝੇ ਤੌਰ ਤੇ ਰਲ ਮਿਲ ਕੇ ਜੋ ਕਾਰ ਸੇਵਾ ਅਸੀਂ ਕਰਾ ਰਹੇ ਹਾਂ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਕਰ ਰਹੀ ਆ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਸੰਗਤਾਂ ਦਾ ਪ੍ਰੇਮ ਮਿਲ ਰਿਹਾ, ਜੋ ਸੰਗਤਾਂ ਤੋਂ ਰਸਤਾ, ਜੋ ਮਾਇਆ ਦੇ ਗੱਫੇ, ਹੋਰ ਬਹੁਤ ਬਹੁਤ ਸੰਗਤਾਂ ਸੰਯੋਗ ਕਰ ਰਹੀਆਂ। ਸੰਗਤਾਂ ਦੇ ਰਹਿਣ ਵਾਸਤੇ ਪ੍ਰਬੰਧ ਸਰਾਂ ਹੈ ਵਾ, ਤਕਰੀਬਨ 50-60 ਕਮਰੇ ਸੰਗਤਾਂ ਦੇ ਰਹਿਣ ਵਾਸਤੇ, ਦੀਵਾਨ ਹਾਲ ਆ ਔਰ ਸਰੋਵਰ ਤੇ ਹੈ ਨੇ ਵੱਡੇ ਹਾਲ ਦੋ ਤਿੰਨ, ਔਰ ਹੋਰ ਵੀ ਸਮਿਆਨੇ ਲੱਗੇ ਨੇ, ਬਰਾਂਡਿਆਂ ਦੇ ਵਿੱਚ ਵੀ ਸੰਗਤ ਕਾਫੀ ਰਿਹਾਇਸ਼ ਦਾ ਪ੍ਰਬੰਧ ਕੀਤਾ ਗਿਆ ਵਾ ਤੇ ਜੋ ਹੋਰ ਵੀ ਜਿੰਨਾ ਵੀ ਯਤਨ ਹੋ ਰਿਹਾ ਵਾ ਕਰ ਰਹੇ ਆ ਸਾਰੇ ਰਲ ਮਿਲ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੋੜ ਮੇਲਾ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਚੋਲਾ ਸਾਹਿਬ ਨੂੰ ਅਰਪਿਤ ਮੇਲਾ ਜੀ। ਸੰਗ ਆਉਂਦੇ ਆ, ਸੰਗਤਾਂ ਆਉਂਦੀਆਂ। ਇਸ ਸਥਾਨ ਤੇ ਕੋਈ ਬਿਲਕੁਲ ਵੀ ਕਰਕ ਬੰਦਾ ਹੀ ਉਹ ਜਿਹੜਾ ਨਸ਼ੇ ਕਰਕੇ ਆਊਗਾ। ਵੈਸੇ ਤਾਂ ਇਸ ਪਵਿੱਤਰ ਸਥਾਨ ਤੇ ਕੋਈ ਨਸ਼ੇ ਕਰਕੇ ਮੇਲੇ ਦੇ ਵਿੱਚ ਨਹੀਂ ਆਉਂਦਾ ਹੁੰਦਾ, ਫਿਰ ਵੀ ਬੇਨਤੀ ਹੈ ਭਾਈ, ਕੋਈ ਨਸ਼ਾ ਕਰਕੇ ਕੋਈ ਹੁੱਲੜਬਾਜੀ ਕੋਈ ਇਹੋ ਜਿਹਾ ਇੱਥੇ ਨਾ ਕਰੋ, ਲੰਗਰ ਪਾਣੀ ਛਕੋ, ਸੇਵਾ ਕਰੋ, ਖੁਸ਼ੀਆਂ ਪ੍ਰਾਪਤ ਗੁਰੂ ਘਰ ਦੀਆਂ ਕਰਕੇ ਜਾਓ। ਉਹਨਾਂ ਅਪੀਲ ਜੀ, ਹੁਣ ਵੇਖੋ ਹੋਰ ਤਾਂ ਕੋਈ ਨਹੀਂ ਰੋਕ ਸਕਦਾ, ਉਹਨਾਂ ਦਾ ਪ੍ਰਸ਼ਾਸਨ ਰੋਕ ਸਕਦਾ। ਪਿਛਲੇ ਸਾਲ ਬਹੁਤ ਵਧੀਆ ਪ੍ਰਬੰਧ ਸੀਗਾ ਜੀ, ਕਿਸੇ ਨੇ ਨਹੀਂ ਹੁੱਲੜਬਾਜੀ ਕੀਤੀ। ਐਤਕੀ ਪ੍ਰਸ਼ਾਸਨ ਇਹ ਚੀਜ਼ ਦਾ ਸਹਿਯੋਗ ਦੇਵੇ ਵੀ ਨਾ ਕਰੇ। ਪਿਛਲੇ ਸਾਲ ਕੋਰੀਡੋਰ ਤੇ ਟਰੈਕਟਰ ਰੋਕੇ ਗਏ ਸੀਗੇ, ਉੱਧਰੋਂ ਨਹੀਂ ਸੀ ਆਉਣ ਦਿੰਦੇ। ਐਰਕਾਂ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਪੂਰਾ ਕੰਟਰੋਲ ਕਰਨ, ਪੂਰਾ ਸਹਿਯੋਗ ਦੇਣ, ਹੁੱਲੜਬਾਜੀ ਕਿਸੇ ਨੂੰ ਨਾ ਕਰਨ ਦੇਣ।